Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਸ਼ਹੀਦ ਸਰਦਾਰ ਸਤਵੰਤ ਸਿੰਘ ਕਾਲੇਕਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੁਗਾਲ, ਪ- ਜ਼ਿਲ੍ਹਾ ਪਟਿਆਲਾ, ਜਿੱਥੇ ਕਬੱਡੀ ਖਿਡਾਰੀ, ਅੰਤਰਰਾਸ਼ਟਰੀ ਕਬੱਡੀ ਖਿਡਾ- ਖਿਡਾਰੀ ਬਿੱਟੂ ਦੁਗਾਲ ਦੀ ਯਾਦ ਵਿੱਚ ਪੰਜਵਾਂ ਖੂਨਦਾਨ ਕੈਂਪ ਲੋਕ ਸੇਵਾ ਸੁਸਾਇਟੀ ਦੁਗਾਲ ਵੱਲੋਂ ਲਗਾਇਆ ਜਾ ਰਿਹਾ ਹੈ। ਇਹ ਕੈਂਪ ਹੈ ਜੋ ਇਲਾਕੇ ਦਾ ਸਭ ਤੋਂ ਵੱਡਾ ਕੈਂਪ ਹੁੰਦਾ ਹੈ ਹਲਕਾ ਸ਼ੁਤਰਾਣਾ ਦਾ। ਇਸ ਦੇ ਵਿੱਚ ਸੈਂਕੜੇ ਨੌਜਵਾਨ ਖੂਨਦਾਨ ਕਰਦੇ ਨੇ ਤੇ ਇਹ ਖੂਨ ਹੈ ਜੋ ਸ- ਸਰਕਾਰੀ ਬੈਂਕ ਦੇ ਵਿੱਚ ਜਮ੍ਹਾਂ ਹੁੰਦਾ ਹੈ, ਜੋ ਲੋੜਵੰਦਾਂ ਨੂੰ ਦਿੱਤਾ ਜਾਂਦਾ ਹੈ। ਦਿਖਾਉਂਦੇ ਹਾਂ ਤੁਹਾਨੂੰ ਅੰਦਰ ਦਾ, ਤਿਆਰੀ ਹੋ ਗਈ ਹੈ, ਖੂਨਦਾਨ ਕੈਂਪ ਹੈ ਜੋ ਸ਼ੁਰੂ ਹੋ ਗਿਆ। ਇਹ ਲੋਕ ਸੇਵਾ ਸੁਸਾਇਟੀ ਦੇ ਨੌਜਵਾਨ ਬੈਠੇ ਨੇ ਜੋ ਐਂਟਰੀ ਕਰ ਰਹੇ ਨੇ। ਇਹ ਸਾਡੇ ਲੋਕ ਸੇਵਾ ਸੁਸਾਇਟੀ ਦੇ ਅਹੁਦੇਦਾਰ ਨੇ ਤੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਪੰਜਾਬ ਦੇ ਇਕਾਈ ਪ੍ਰਧਾਨ ਲਾਭ ਸਿੰਘ, ਮੀਤ ਪ੍ਰਧਾਨ ਜਗਵੰਤ ਸਿੰਘ ਦੁਗਾਲ ਕਲਾਂ।
ਠੀਕ ਹੈ।
ਨਹੀਂ, ਕੰਡਾ ਇੱਥੇ ਚੜਾ ਲੈਂਦਾ, ਵਜਨ ਤਾਂ ਕਹਿੰਦੇ ਨੇ।
ਡਾਕਟਰਾਂ ਦੀ ਟੀਮ ਬੈਠੀ ਹੈ, ਰਜਿੰਦਰਾ ਹਸਪਤਾਲ ਤੋਂ ਆਏ ਨੇ ਇਹ, ਬਲੱਡ ਬੈਂਕ ਰਜਿੰਦਰਾ ਤੋਂ। ਇਹ ਨੌਜਵਾਨ ਨੇ ਸਾਡੇ ਦੁਗਾਲ ਖੁਰਦ ਤੋਂ ਬਲੱਡ ਦੇਣ ਲਈ ਆਏ ਨੇ। ਹੋ ਗਿਆ ਬਲੱਡ ਆਪਣਾ?
ਹਾਂਜੀ ਹਾਂਜੀ ਵੀਰ ਜੀ, ਹੁਣੇ ਦੇ ਕੇ ਹਟੇ ਆਪਾਂ।
ਕਿਵੇਂ ਮਹਿਸੂਸ ਹੁੰਦਾ ਹੈ?
ਬਹੁਤ ਵਧੀਆ ਫੀਲ ਮਹਿਸੂਸ ਹੁੰਦਾ ਹੈ।
ਵਧੀਆ ਹੁੰਦਾ ਹੈ। ਕੀ ਨਾਮ ਹੈ ਆਪਣਾ?
ਤਰਸੇਮ ਸਿੰਘ ਜੀ।
ਠੀਕ ਹੈ ਜੀ। ਚਾਲੂ ਕੀਤਾ ਹਲੇ, ਹੋਰ ਵੀ ਆ ਰਹੇ ਨੇ ਨੌਜਵਾਨ।
ਇੱਥੇ ਡਾਈਟ ਦਾ ਪ੍ਰਬੰਧ ਹੈ, ਜੋ ਬਲੱਡ ਦੇ ਰਹੇ ਨੇ ਉਹਨਾਂ ਲਈ ਡਾਈਟ ਇੱਥੇ ਰੱਖੀ ਗਈ ਹੈ। ਪਨੀਰ, ਸੇਬ, ਕੇਲਾ ਤੇ ਦੁੱਧ।
ਗਰਮ ਆ।
ਇਹ ਨੌਜਵਾਨ ਬਲੱਡ ਦੇ ਕੇ ਆਏ ਨੇ। ਹਾਂਜੀ ਬਾਈ ਜੀ, ਕੀ ਨਾਮ ਹੈ ਆਪਣਾ?
ਨਾਮ ਵੀਰੇ ਦੀਪ।
ਕਿੱਥੋਂ?
ਪਤਨਾ ਤੋਂ ਜੀ।
ਪਾਤੜਾਂ ਤੋਂ ਆਏ ਨੇ ਨੌਜਵਾਨ ਇਹ। ਕਿਵੇਂ ਮਹਿਸੂਸ ਹੋ ਰਿਹਾ?
ਠੀਕ ਹੈ ਵੀਰੇ, ਵਧੀਆ।
ਵਧੀਆ ਮਹਿਸੂਸ ਹੋ ਰਿਹਾ। ਡਾਕਟਰ ਸਾਹਿਬਾਂ ਨਾਲ ਗੱਲ ਕਰਾਉਣੇ ਆ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਕੀ ਨਾਮ ਹੈ ਜੀ ਆਪਣਾ?
ਡਾਕਟਰ ਮਰਿਆਦਾ ਜੀ।
ਹਾਂਜੀ, ਅਹ ਰਜਿੰਦਰਾ ਹਸਪਤਾਲ ਤੋਂ ਜੀ?
ਹਾਂਜੀ।
ਤੇ ਕੀ ਟੀਚਾ ਜੀ ਆਪਣਾ, ਕਿੰਨੇ ਯੂਨਿਟ ਖੂਨ ਦਾ ਟੀਚਾ ਜੀ ਇੱਥੇ?
ਸਾਡਾ ਅੱਜ ਹੈਗਾ ਕਿ ਅਸੀਂ ਤਿੰਨ ਸੌ ਤੱਕ ਯੂਨਿਟ ਲੈ ਕੇ ਜਾਵਾਂਗੇ ਜੀ ਇੱਥੋਂ ਜੀ।
ਹਾਂਜੀ।
ਹਾਂਜੀ।
ਇਹ ਖੂਨ ਕਿੱਥੇ ਯੂਜ਼ ਕੀਤਾ ਜਾਂਦਾ ਜੀ?
ਇਹ ਜਿੰਨੇ ਵੀ ਉੱਥੇ ਪੇਸ਼ੈਂਟ ਐਡਮਿਟ ਹੁੰਦੇ ਆ, ਕੋਈ ਟਰੋਮਾ ਦਾ ਕੇਸ ਆਉਂਦਾ ਹੈ, ਕੋਈ ਥੈਲੇਸੀਮੀਆ ਦੇ ਬੱਚੇ ਹੁੰਦੇ ਆ, ਖਾਸ ਕਰਕੇ ਉਹਨਾਂ ਨੂੰ ਹਰ ਮਹੀਨੇ ਦੋ ਦੋ ਵਾਰ ਬਲੱਡ ਜਾਂਦਾ ਹੈ। ਕੋਈ ਪ੍ਰੈਗਨੈਂਸੀ ਵਾਲਾ ਕੇਸ ਹੋਵੇ, ਫੀਮੇਲਸ ਨੂੰ ਜਿਹੜਾ ਬਲੱਡ ਬਲੀਡਿੰਗ ਹੋ ਜਾਂਦੀ ਹੈ ਲੇਬਰ ਰੂਮਸ, ਤਾਂ ਉਹਨਾਂ ਦੀ ਜਾਨ ਬਚਾਉਣ ਲਈ ਖੂਨ ਜਾਂਦਾ ਹੁੰਦਾ ਜੀ ਉੱਥੇ।
ਠੀਕ ਹੈ ਜੀ, ਧੰਨਵਾਦ ਜੀ।